ਇੱਕ ਗੱਲ ਹੋਰ ਆ ਵਿਚਾਰਨ ਵਾਲੀ।
ਹਾਂਜੀ।
ਬਈ ਜੰਗ ਸ਼ੁਰੂ ਹੋਣ ਤੋਂ ਦੋ ਚਾਰ ਕੁ ਦਿਨ ਪਹਿਲਾਂ, ਹਨਾ?
ਹਾਂਜੀ ਹਾਂਜੀ। ਹਾਂਜੀ।
ਪਿਆਰੇ ਪੰਜਾਬੀਓ, ਧਿਆਨ ਨਾਲ ਸੁਣਿਓ, ਮੇਰੇ ਵਰਗੇ,
ਅੱਛਾ ਜੀ।
ਮੈਂ ਆਪਣੇ ਆਪ ਨੂੰ ਕਹਿ ਦਿੰਦਾ ਵੀ ਮੇਰੇ ਵਰਗੇ ਚਮਚੇ ਪਿੰਡਾਂ ਦੇ ਵਿੱਚ ਨਾ ਪੰਜ ਪੰਜ ਚਾਰ ਚਾਰ ਸਾਧਾਂ ਦੇ ਛੱਡੇ ਹੁੰਦੇ ਆ, ਤੇ ਫਿਰ ਬੋਰੀਆਂ ਚੱਕ ਕੇ ਉਹ ਨਾ ਪਿੰਡਾਂ ਦੇ ਵਿੱਚ ਵੜੇ ਵੇ ਆ।
ਘਰ ਘਰ, ਹਾਂਜੀ।
ਘਰ ਘਰ ਆਏ, ਆਹ ਫਲਾਣੇ ਬਾਬੇ ਆ ਗਏ ਵੀ ਗਰਾਹੀ ਪਾਓ, ਆਹ ਫਲਾਣੇ ਬੱਥਾਂ ਵਾਲੇ ਬਾਬੇ ਆ ਗਏ ਬਾਸ਼ ਪਾਓ, ਹਨਾ?
ਹਾਂਜੀ।
ਫਿਰ ਉੱਥੇ ਕੀ ਆ, ਜਿਹੜੇ ਚੂਲਿਆਂ ਵਾਲੇ ਸੀਗੇ,
ਹਾਂਜੀ।
ਉਹ ਮਗਰ ਖੜੇ ਪਤਾ ਕੀ ਕਰਦੇ ਹੁੰਦੇ ਆ? ਵਡਿਆਉਂਦੇ ਹੁੰਦੇ ਆ ਸਾਨੂੰ ਨਾ, ਜ਼ਿਮੀਂਦਾਰਾਂ ਨੂੰ ਵਡਿਆਉਂਦੇ ਹੁੰਦੇ ਆ।
ਹਾਂਜੀ।
ਕਣਕ ਦੀ ਬੋਰੀ ਭਰਨ ਦੀ ਖਾਤਰ, ਉਹ ਧੰਨਿਆ, ਉਹ ਧੰਨਿਆ ਭਗਤਾ, ਐਂ ਕਹਿ ਕੇ, ਹਨਾ?
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹਨਾਂ ਨੇ ਜਦੋਂ ਕਰ ਲਈ ਨਾ ਕਣਕ ਇਕੱਠੀ,
ਹਾਂਜੀ।
ਤੇ ਉਧਰ ਬਣ ਗਈ ਲੜਾਈ ਦਾ ਮਾਹੌਲ ਪਾਕਿਸਤਾਨ ਨਾਲ।
ਹਾਂਜੀ।
ਫਿਰ ਪੰਜਾਬੀਓ, ਕਿਸੇ ਨੇ ਨਹੀਂ ਪੁੱਛਿਆ ਵੀ ਧੰਨਾ ਕਿਹਦਾ ਮਾਸੜ ਆ। ਅੜਤਾਲੀ ਘੰਟਿਆਂ ਦੇ ਵਿੱਚ ਜਿਹੜੇ ਬਾਬੇ ਕਹਿੰਦੇ ਕਹਾਉਂਦੇ ਆ, ਪੈਂਤੀ ਸੌ ਤੋਂ ਛੱਤੀ ਸੌ ਦੇ ਦਰਮਿਆਨ ਬਾਬੇ ਬਾਹਰਲੇ ਮੁਲਕਾਂ 'ਚ ਵੱਜੇ ਜੀ।
ਹਾਂਜੀ ਹਾਂਜੀ। ਅੱਛਾ ਜੀ।